ਵੀ ਮਿੱਤਰੋ, ਅੱਜ ਤੋਂ ਪਹਿਲਾਂ ਕੀ ਸੀ, ਪਸ਼ੂ ਪਾਲਕ ਵੀਰਾਂ ਦਾ ਕੱਲਾ ਦੁੱਧ ਵਿਕਦਾ ਸੀ ਤੇ ਗੋਬਰ ਦੀ ਕੋਈ ਵੈਲਿਊ ਨਹੀਂ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਉਸੇ ਪਸ਼ੂਆਂ ਦੇ ਗੋਬਰ ਦਾ ਰੇਟ 30 ਤੋਂ 50 ਰੁਪਏ ਕਿਲੋ ਹੋਣ ਵਾਲਾ, 60 ਰੁਪਏ ਵੀ ਹੋ ਸਕਦਾ। ਇਹ ਗੱਲ ਆਪਾਂ ਕਿਉਂ ਕਹਿ ਰਹੇ ਹਾਂ? ਕਿਉਂਕਿ 19 ਦਸੰਬਰ 2024 ਨੂੰ NDDB ਦੀ ਬਹੁਤ ਵੱਡੀ ਮੀਟਿੰਗ ਹੋਈ ਸੀ। ਉਹ ਮੀਟਿੰਗ ਦੇ ਵਿੱਚ ਇਸ ਬਾਰੇ ਦੱਸਿਆ ਗਿਆ ਹੈ, ਕਹਿੰਦੇ ਭਾਰਤ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਕਿ ਹਰ ਰੋਜ਼ 10 ਲੱਖ ਟਨ ਗੋਬਰ ਦਾ ਉਤਪਾਦਨ ਹੁੰਦਾ। ਕਹਿੰਦੇ ਜਿੱਥੇ ਕਿ ਕੁਵੈਤ ਹੋਇਆ, ਅਰਬ ਹੋਰ ਦੇਸ਼ ਹੋਏ ਜਿੱਥੇ ਕਿ ਤੇਲ ਦੇ ਭੰਡਾਰ ਆ, ਕਿ ਕੁਵੈਤ ਨੇ ਭਾਰਤ ਤੋਂ 192 ਮੀਟ੍ਰਿਕ ਟਨ ਗੋਬਰ ਦੀ ਮੰਗ ਕੀਤੀ ਸੀ। ਕਹਿੰਦੇ ਵੀ ਸਾਨੂੰ ਇੰਨਾ ਗੋਬਰ ਤੁਸੀਂ ਦਿਓ, ਇਸ ਰੇਟ ਦੇ ਹਿਸਾਬ ਨਾਲ ਸਾਡੇ ਤੋਂ ਪੈਸੇ ਲਓ। ਭਾਰਤ ਤੋਂ ਉਹਨਾਂ ਨੇ 192 ਮੀਟ੍ਰਿਕ ਟਨ ਗੋਬਰ ਦੀ ਮੰਗ ਕੀਤੀ ਸੀ। ਉਸ ਮੰਗ ਤੋਂ ਬਾਅਦ ਇਹਨਾਂ ਦਾ ਹੋਰ ਕਹਿਣਾ ਹੈ ਵੀ ਗੋਬਰ ਤੋਂ ਜਿੱਥੇ ਕਿ ਮੀਥੇਨ ਗੈਸ ਨਿਕਲਦੀ ਹੈ, ਮੀਥੇਨ ਤੋਂ ਈਂਧਨ ਤਿਆਰ ਕਰਕੇ ਉਹਦੇ ਕਰਕੇ ਜਿਹੜਾ ਕਿ ਇਹਦਾ ਰੇਟ ਬਹੁਤ ਜ਼ਿਆਦਾ ਹੋ ਜਾਣਾ। ਕਹਿੰਦੇ ਕੁਵੈਤ ਦੀ ਇੱਕ ਗੱਲ ਹੋਰ ਹੈ ਜੀ, ਕੁਵੈਤ ਦਾ ਕਹਿਣਾ ਹੈ ਜੀ ਜਿਹੜਾ ਕਿ ਗੋਬਰ ਦੇ ਨਾਲ ਖਜੂਰ ਦੀ ਫਸਲ ਨੂੰ ਬਹੁਤ ਫਾਇਦਾ ਪਹੁੰਚ ਰਿਹਾ ਹੈ। ਕਹਿੰਦੇ ਇੱਕ ਤਾਂ ਬੂਟਾ ਛੇਤੀ ਤਿਆਰ ਹੁੰਦਾ, ਫਲ ਦਾ ਸਾਈਜ਼ ਬਹੁਤ ਵੱਡਾ ਹੁੰਦਾ ਕਹਿੰਦੇ। ਪਰ ਤੁਹਾਨੂੰ ਉਸ ਤੋਂ ਪਹਿਲਾਂ ਹੀ ਕੁਝ ਤਸਵੀਰਾਂ ਦਿਖਾ ਦਿੰਦੇ ਆ, ਜਿਵੇਂ ਕਿ ਤੁਸੀਂ ਆਹ ਸਾਈਡ ਤੇ ਤਸਵੀਰਾਂ ਦੇਖੀ ਜਾਂਦੇ ਹੋ, ਇਹ ਐਮਾਜ਼ਨ ਸਟੋਰ ਤੋਂ ਆਪਾਂ ਲਈਆਂ। ਐਮਾਜ਼ਨ ਸਟੋਰ ਦੇ ਉੱਤੇ ਅੱਜ ਵੀ ਜਿਵੇਂ 229 ਰੁਪਿਆ ਰੇਟ ਰੱਖਿਆ ਹੋਇਆ ਤੇ 6-7 ਇਹ ਗੋਹੇ ਦੀਆਂ ਪਾਥੀਆਂ ਬਣਾ ਕੇ ਤੇ ਪੀਸ ਜੇ ਬਣਾ ਕੇ ਰੱਖੇ ਹੋਏ ਆ। ਇਹ ਪੀਸਾਂ ਦਾ ਘੱਟੋ ਘੱਟ ਰੇਟ 229 ਰੱਖਿਆ, 6-7 ਪੀਸ ਆ। ਇਹਨਾਂ ਦਾ ਕਹਿਣਾ ਵੀ ਜਿਹੜਾ ਇਹ ਗੋਹਾ ਹੈ, ਇਹ ਕਹਿੰਦੇ ਪਿਓਰ ਗਾਂ ਦਾ ਹੈ, ਜਿਹੜਾ ਕਿ ਇੱਕ ਪੂਜਾ ਤੇ ਹਵਨ ਦੇ ਵਿੱਚ ਪ੍ਰਯੋਗ ਕਰਨਾ ਤੁਸੀਂ, ਉਹਦੇ ਵਾਸਤੇ ਸਪੈਸ਼ਲ ਹੈ। ਇਹ ਪਿਓਰ ਗਾਂ ਦਾ ਗੋਹਾ ਹੈ, ਇਹਦੇ ਵਿੱਚ ਕੋਈ ਮਿਲਾਵਟ ਹੈ ਨਹੀਂ ਕਹਿੰਦੇ। ਤੇ ਆਹ ਰੇਟ ਤਾਂ ਅਸਮਾਨੀ ਹੋਏ ਪਏ ਆ। ਹੋਰ ਚੈੱਕ ਕਰੋ, ਹੋਰ ਵੀ ਬਹੁਤ ਰੇਟ ਹੈਗੇ। ਆਹ ਕੋਈ 100 ਦਾ ਦੇਈ ਆਉਂਦਾ, ਕੋਈ ਸਾਈਜ਼ ਘੱਟ ਹੈ ਵੱਧ ਹੈ, ਇੰਨਾ ਰੇਟ ਹੋ ਰਿਹਾ ਜੀ ਗੋਹੇ ਦਾ। ਤੇ ਆਉਣ ਵਾਲੇ ਸਮੇਂ ਤਾਂ ਕਹਿੰਦੇ ਜੀ ਇਹ ਕਿਲੋਆਂ ਦੇ ਹਿਸਾਬ ਨਾਲ ਵਿਕਣ ਵਾਲਾ 50-60 ਰੁਪਏ ਕਿਲੋ। ਪਰ ਜਿਹੜਾ ਕਿ ਆਮ ਕਿਸਾਨ ਹੈ ਉਹ ਤਾਂ ਵੇਚ ਨਹੀਂ ਸਕਦਾ, ਕਿਉਂਕਿ ਉਹਨੇ ਆਪਦੀ ਫਸਲ ਨੂੰ ਵੀ ਪਾਉਣੀ ਹੈ, ਖਾਦ ਵਗੈਰਾ ਪਾਉਣੀ ਹੈ, ਕਿਉਂਕਿ ਹੋਰ ਖਾਦਾਂ ਤਾਂ ਮਿਲ ਨਹੀਂ ਰਹੀਆਂ। ਇਹ ਖਾਦ ਦਾ ਬਹੁਤ ਫਾਇਦਾ, ਫਸਲ ਦੇ ਵਿੱਚ ਵੀ ਪਾਈ ਜਾਵੇ, ਬਹੁਤ ਚੰਗੀ ਹੈ। ਪਰ ਆਪਾਂ ਤੁਹਾਨੂੰ ਇਹ ਗੱਲ ਜਾਣਕਾਰੀ ਲਈ ਦੱਸੀ ਹੈ ਜੀ। ਜਾਣਕਾਰੀ ਵਧੀਆ ਲੱਗੀ ਆਪਣੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।